ਅਜੀ ਪਿਆਰੇ ਤੋਂ ਵੀਡੀਓ ਦੇਖਿਓ ਜੇ ਸਟਾਰਟਿੰਗ ਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਪਿੱਛੇ ਆ ਰਹੀ ਹੈ ਤੇ ਜਿਹੜਾ ਵੀ ਬੰਦਾ ਜਾਂ ਬੰਦੀ ਕੋਈ ਵੀ ਹੈਗਾ ਇਹ ਇਹ ਵੀਡੀਓ ਬਣਾ ਰਿਹਾ ਤੁਸੀਂ ਕੋਸ਼ਿਸ਼ ਕਰੋਗੇ ਇਹ ਗੁਰਦੁਆਰਾ ਸਾਹਿਬ ਦੀ ਆਪਾਂ ਤੋਂ ਲੋਕੇਸ਼ਨ ਪਤਾ ਲੱਗ ਜੂਏ ਇਹ ਗੁਰਦੁਆਰਾ ਕਿਹੜੇ ਨੇੜੇ ਇਹ ਦੇਸ਼ ਦੇ ਇੰਡੀਆ ਪੰਜਾਬ ਜਾਂ ਕੋਈ ਹੋਰ ਕੰਟਰੀ ਹੈ ਉੱਥੇ ਪਤਾ ਟਰੈਸ ਹੋ ਸਕਦਾ ਦੇਖੋ ਕਿਸ ਤਰ੍ਹਾਂ ਕੁੜਕਾ ਸਾਹਿਬ ਜੀ ਗੁਰਬਾਣੀ ਦੀ ਬੇਦਵੀ ਕਰ ਰਿਹਾ ਬੰਦਾ ਇਹ ਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਬਿਲਕੁਲ ਵੀ ਸਕਿਪ ਨਾ ਕਰਿਓ ਤੇ ਵੱਧ ਤੋਂ ਵੱਧ ਦੋਸਤੋ ਸ਼ੇਅਰ ਵੀ ਕਰ ਦਿਓ ਦੋਸਤੋ ਜੋ ਵੱਡੇ ਧਾਰਮਿਕ ਸਥਾਨਾਂ ਤੇ ਦੁਕਾਨਾਂ ਵਾਲੇ ਗੁੜਕਾ ਸਾਹਿਬ ਵੇਚੇ ਕਰਦੇ ਨੇ ਤਾਂ ਦੋਸਤੋ ਕਿਵੇਂ ਦੇਖੋ ਇਸ ਸ਼ਖਸ ਨੇ ਗੁੜਕਾ ਸਾਹਿਬ ਦੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਕਿਵੇਂ ਦੋਸਤੋ ਗਰਮਾਣੀ ਨੂੰ ਦੋਸਤੋ ਟਾਇਲਟ ਦੇ ਵਿੱਚ ਇਸ ਨੇ ਸੁੱਟਿਆ ਹੈ ਦੇਖੋ ਦੋਸਤੋ ਕਿੱਡੀ ਵੱਡੀ ਸ਼ਰਮਨਾਕ ਘਟਨਾ ਹੈ ਕਿੱਡੀ ਵੱਡੀ ਦੋਸਤੋ ਗਰਮਾਣੀ ਦੀ ਬੇਅਦਬੀ ਹੋ ਰਹੀ ਹੈ ਪਰ ਦੋਸਤੋ ਸਾਡੀਆਂ ਐਸਜੀਪੀਸੀ ਕਮੇਟੀਆਂ ਬੱਡਗਾ ਬੱਡਗਾ ਦੋਸਤੋ ਸਿੱਖ ਜਥੇਬੰਦੀਆਂ ਚੁੱਪ ਬੈਠੀਆਂ ਨੇ ਕਿਵੇਂ ਦੋਸਤੋ ਅੱਜ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵੀ ਵੇਦਵਿਨੀਆ ਘਟਨਾਵਾਂ ਪੰਜਾਬ ਦੇ ਵਿੱਚ ਵੀ ਦੋਸਤੋ ਹੋ ਰਹੀਆਂ ਨੇ ਪੰਜਾਬ ਤੋਂ ਬਾਹਰ ਵੀ ਹੋ ਰਹੀਆਂ ਨੇ ਕੋਈ ਵੀ ਦੋਸਤੋ ਸਿੱਖਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਇਸ ਮਾਮਲੇ ਨੂੰ ਲੈ ਕੇ ਹੁਣ ਦੋਸਤੋ ਪਹਿਲਾਂ ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ ਨਾਲ ਹੀ ਦੋਸਤੋ ਇਸ ਮਾਮਲੇ ਨੂੰ ਲੈ ਕੇ ਢੰਗ ਸਿੰਘ ਵੀਰਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ ਆਓ ਪਹਿਲਾਂ ਤੁਸੀਂ ਵੀ ਦੇਖੋ ਦੋਸਤੋ ਪੂਰੀ ਵੀਡੀਓ ਹਾਂਜੀ ਪਿਆਰੇ ਤੁਸੀਂ ਵੀਡੀਓ ਦੇਖਿਓ ਜੇ ਸਟਾਰਟਿੰਗ ਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਪਿੱਛੇ ਆ ਰਹੀ ਹੈ ਜਿਹੜਾ ਵੀ ਬੰਦਾ ਜਾਂ ਬੰਦੀ ਕੋਈ ਵੀ ਹੈਗਾ ਇਹ ਇਹ ਵੀਡੀਓ ਬਣਾ ਰਿਹਾ ਹੈ ਤੁਸੀਂ ਕੋਸ਼ਿਸ਼ ਕਰੋਗੇ ਇਹ ਗੁਰਦੁਆਰਾ ਸਾਹਿਬ ਦੀ ਆਪਾਂ ਨੂੰ ਲੋਕੇਸ਼ਨ ਪਤਾ ਲੱਗ ਜੂਏ ਇਹ ਗੁਰਦੁਆਸੋਂ ਕਿਹੜੇ ਨੇ ਕਿਹੜੇ ਇਹ ਦੇਸ਼ ਦੇ ਨੇ ਇੰਡੀਆ ਪੰਜਾਬ ਜਾਂ ਕੋਈ ਹੋਰ ਕੰਟਰੀ ਹੈ ਉੱਥੇ ਪਤਾ ਟਰੇਸ ਹੋ ਸਕਦਾ ਦੇਖੋ ਕਿਸ ਤਰ੍ਹਾਂ ਗੁਰਕਾ ਸਾਹਿਬ ਦੀ ਗੁਰਬਾਣੀ ਦੀ ਬਿੱਦ ਵੀ ਕਰਦਾ ਬੰਦਾ ਇਹ ਬੰਦਾ ਹੈ ਜਿਹੜਾ ਵੀ ਹੈਗਾ ਜੋ ਵੀ ਹੈਗਾ ਇਹ ਇਸ ਬੰਦੇ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਜੋ ਕਿ ਪਿੱਛੇ ਸਟਾਰਟਕ ਦੇ ਵਿੱਚ ਸ਼ੁਰੂਆਤ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵਿੱਚ ਆ ਰਹੀ ਹੈ। ਹੁਣ ਗੋਤਰਾ ਸਾਹਿਬ ਪਛਾਣਿਆ ਜਾ ਸਕਦਾ ਜਿੰਨਾਂ ਦੇਖਿਆ ਨੂੰ ਪਤਾ ਕਿਹੜਾ ਉਹ ਗੋਤਰਾ ਸਾਹਿਬ ਹੈ। ਤੇ ਇਹ ਇਨਸਾਨ ਪੈਰਾਂ ਥੱਲੇ ਕਿਸ ਤਰ੍ਹਾਂ ਔਰ ਇੱਕ ਟਾਇਲਟ ਦੇ ਵਿੱਚ ਪੱਤਰੇ ਪਾੜ ਕੇ ਅੰਗ ਪਾੜ ਕੇ ਸੁੱਟ ਰਿਹਾ। ਇਹ ਜਨਸਾਰ ਨੂੰ ਸਿਰ ਮਿਲਣੀ ਚਾਹੀਦੀ ਹੈ। ਤੇ ਤੁਸੀਂ ਕੋਸ਼ਿਸ਼ ਕਰੋ ਸ਼ੇਅਰ ਕਰੋ ਤਾਂ ਕਿ ਇਹ ਗੁਰਦੁਆਰਾ ਸਾਹਿਬ ਦਾ ਟਰੇਸ ਹੋਵੇ ਕਿਹੜਾ ਗੁਰਦੁਆਰਾ ਸਾਹਿਬ ਆ। ਉੱਥੇ ਜੇ ਅਗਰ ਲੱਗੇ ਹੋਏ ਸੀਸੀਟੀਵੀ ਤੋਂ ਉੱਥੇ ਪਤਾ ਟੇ ਸੋ ਸਕਦਾ ਦੋਸਤੋ ਕੋਰਿਓ ਕੋਸ਼ਿਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਕਾਲੀ ਪੰਥ ਬੁੱਢਾ ਦਲ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਉਹਨਾਂ ਤੱਕ ਪਹੁੰਚ ਜੇ ਜਿਹੜੇ ਜਿਨ੍ਹਾਂ ਨੇ ਭੜਕ ਕੇ ਸਾਨੂੰ ਇਹ ਕਹਿਣਾ ਪੀ ਬਾਬਾ ਜੀ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ ਅਸੀਂ ਇਹ ਚੀਜ਼ ਤੇ ਸੁਧਾਰ ਕਰ ਲੈਂਦੇ ਤੇ ਤੁਸੀਂ ਸਾਨੂੰ ਬਿਨਾਂ ਦੱਸਿਆ ਅੱਗੇ ਜੇ ਠੀਕ ਆ ਸੋ ਸਾਡੇ ਸਿੰਘਾਂ ਦੀ ਪੂਰੀ ਤਿਆਰੀ ਹੈ ਪਰ ਫਿਰ ਵੀ ਮੈਂ ਉਹਨਾਂ ਨੂੰ ਸਮਝਾ ਕੇ ਇੱਕ ਮਹੀਨੇ ਦਾ ਤੁਹਾਨੂੰ ਸਮਾਂ ਦਿੰਨੇ ਆ ਜਿਹੜੇ ਦੁਕਾਨਾਂ ਦੇ ਉੱਤੇ ਗੁਰਬਾਣੀ ਦੇ ਗੁਟਕਾ ਸਾਹਿਬ ਵੇਚਦੇ ਵਪਾਰ ਕਰਦੇ ਆ ਜਾਂ ਪੋਥੀਆਂ ਲਿਆ ਕੇ ਵੇਚਦੇ ਆ ਉਹਨਾਂ ਨੂੰ ਸਾਡੇ ਵੱਲੋਂ ਇੱਕੋ ਹੀ ਚੈਲੰਜ ਐ ਐਲਾਨ ਆ ਇੱਕ ਮਹੀਨਾ ਤੁਹਾਨੂੰ ਟਾਈਮ ਦਿੰਨੇ ਆ ਬੰਦੇ ਦੇ ਪੁੱਤਾਂ ਵਾਂਗੂ ਨਾ ਦੁਕਾਨਾਂ ਤੇ ਗੁਟਕਾ ਸਾਹਿਬ ਰੱਖਣੇ ਬੰਦ ਕਰ ਦਿਓ ਇਹ ਤੁਹਾਡੇ ਵਸ ਦੀ ਗੱਲ ਨਹੀਂ ਆ ਫੇਰ ਨਾ ਆਖਿਓ ਕਿ ਭਾਈ ਤੁਹਾਡਾ ਨੁਕਸਾਨ ਹੋਇਆ ਅਸੀਂ ਪਹਿਲਾਂ ਤੁਹਾਨੂੰ ਸਪੱਸ਼ਟ ਰੂਪ ਚ ਦੱਸ ਰਿਆ ਤੁਸੀਂ ਇਹ ਨਹੀਂ ਵੇਨੇ ਵੀ ਬੰਦਾ ਕਿੱਥੋਂ ਆਇਆ ਕਿ ਦਾਦਾ ਬੰਦਾ ਕੋਈ ਜੂਪੀ ਤੋਂ ਆਇਆ ਕੋਈ ਹਰਿਆਣੇ ਤੋਂ ਆਇਆ ਕੋਈ ਰਾਜਸਥਾਨ ਤੋਂ ਆਇਆ ਤੁਹਾਨੂੰ ਸਿਰਫ ਇਨਾ ਹੁੰਦਾ ਵੀ ਤੁਹਾਡਾ 100 200 ਰੁਪਿਆ ਕਮਾਇਆ ਜਾਵੇ ਤੁਸੀਂ ਗੁਟਕਾ ਸਾਹਿਬ ਵੇਚ ਦਿੰਦੇ ਅਗਲੇ ਤੁਸੀਂ ਗੁਟਕਾ ਸਾਹਿਬ ਵੇਚਣ ਵਾਲੇ ਦਾ ਡਰੈੱਸ ਰੱਖਦੇ ਕੋਈ ਵੀ ਕਿੱਥੋਂ ਬੰਦਾ ਆਇਆ ਸਾਡੀਆਂ ਦੁਕਾਨਾਂ ਚਲਣੀਆਂ ਚਾਹੀਦੀਆਂ ਸਾਡੇ ਗੁਟਕਾ ਸਾਹ ਵਿਕਣੇ ਚਾਹੀਦੇ ਆ ਸਾਡੇ ਸ਼ੀਰੀ ਸਾਹ ਵਿਕਣੇ ਚਾਹੀਦੇ ਆ ਸਾਡੇ ਕਕਾਰ ਵੇਚੀ ਜਾਓ ਸਾਨੂੰ ਇਸ ਗੱਲ ਨਾਲ ਕੋਈ ਮਤਭਲੇ ਤੁਹਾਨੂੰ ਤੁਹਾਡਾ ਸੌਦਾ ਵਿਕਣਾ ਚਾਹੀਦਾ ਭਾਵੇਂ ਉਹਦੇ ਵਿੱਚ ਸਿੱਖ ਬੰਦਾ ਸਿਰ ਨੀਵਾ ਹੁੰਦਾ ਹੋਵੇ ਯਾਰ ਸਵੇਰੇ ਮੈਂ ਵੀਡੀਓ ਵੇਖੀ ਵੀਰ ਸੁਖਵਿੰਦਰ ਬੀਬੀ ਨੇ ਵੀਡੀਓ ਪਾਈ ਆ ਹੁਣ ਉਹਦੇ ਤੋਂ ਬਾਅਦ ਪਤਾ ਨਹੀਂ ਕਈਆਂ ਨੇ ਵੀਡੀਓ ਚੁੱਕ ਕੇ ਫੇਰ ਸ਼ੇਅਰ ਕਰਨੀਆਂ ਪਰ ਮੈਂ ਇਹ ਗੱਲ ਕਹਿਣਾ ਵੀ ਵੀਡੀਓ ਸ਼ੇਅਰ ਕੀਤਿਆਂ ਮਸਲਾ ਹੱਲ ਨਹੀਂ ਹੋਣਾ ਸੋ ਸ਼ਰੋਮਣੀ ਕਮੇਟੀ ਵਾਲਿਓ ਕੰਨਾਂ ਚ ਰੂਰਾਂ ਕੱਢੋ ਮੈਨ ਮੂਲ ਕਢਾਓ ਕੰਨਾਂ ਚ ਤੀਲਾ ਤੂੜਾ ਫੇਰੋ ਜਿਹੜੀ ਆਸ ਦੀ ਨੀਂ ਸੁੱਤਿਆਂ ਉਹ ਤੋਂ ਜਾਗੋ ਕਾਦੋ ਬਿਸ਼ਰਮਾ ਤੁਹਾਨੂੰ ਜਾਗ ਆਊਗੀ ਜਿਹੜਾ ਮਰਜੀ ਬੰਦਾ ਆਉਂਦਾ ਗੁਰਬਾਣੀ ਦਾ ਗੁੜਕਾ ਸਾਹਿਬ ਲੈ ਕੇ ਜਾਂਦਾ ਉਹ ਜਾ ਕੇ ਕੋਈ ਨਾਲੀਆਂ ਚ ਖਿਲਾਰ ਦਿੰਦਾ ਕੋਈ ਲੈਂਡਰਿੰਗ ਚ ਪਾ ਦਿੰਦਾ ਕੋਈ ਪੈਰ ਉੱਤੇ ਰੱਖ ਕੇ ਗੁੜਕਾ ਸਾਹਿਬ ਦੇ ਪੋਥੀਆਂ ਦੇ ਉੱਤੇ ਪੈਰ ਰੱਖ ਕੇ ਅਗਲਾ ਵੀਡੀਓ ਪਾਉਂਦਾ ਤੇ ਆ ਸਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਨ ਜੋਗੇ ਰਹਿ ਜਾਂਦੇ ਆ ਉਹ ਯਾਰ ਕਦੋਂ ਅਕਲ ਆਉਣੀ ਸਾਨੂੰ ਸੋ ਅਸੀਂ 1 ਮਹੀਨਾ ਦੁਕਾਨ ਵਾਲਿਆਂ ਨੂੰ ਟਾਈਮ ਦਿੰਨੇ ਆ ਇਹ ਗੁਰਬਾਣੀ ਦੇ ਗੁਰਕਾ ਸਾਹਿਬ ਜਿਹੜੇ ਦੁਕਾਨਾਂ ਤੋਂ ਆਪਣੇ ਆਪ ਚੁੱਕ ਕੇ ਸ਼੍ਰੋਮਣੀ ਕਮੇਟੀ ਜਮ੍ਹਾਂ ਕਰਾਓ ਇਹ ਤੁਹਾਡੇ ਵਾਸਤੇ ਹੀ ਕਰਨੀ ਹੈਗੀ ਠੀਕ ਆ ਬਾਕੀ ਕਸ਼ਹਰੇ ਵਿੱਚੋਂ ਕਕਾਰ ਜਿਹਨੂੰ ਦੇਣੇ ਆ ਪਹਿਲਾਂ ਵੇਖ ਲੋ ਬਸ ਸਾਫ਼ ਸੂਰਤ ਬੰਦਾ ਤੁਸੀਂ ਯਾਰ ਘਕਾਰ ਵਿੱਚ ਲੱਗੇ ਵੀ ਨਹੀਂ ਵੇਂਦੇ ਵੀ ਬੰਦਾ ਕੋਈ ਸਾਫ ਸੂਰਤਾ ਕਾ ਨਹੀਂ ਆ ਜਦੋਂ ਵੇਹਨੇ ਆਪਾਂ ਜੁਪੀ ਹਰਿਆਣੇ ਲੋਕ ਕਈ ਵੀਡੀਓ ਆਉਂਦੀਆਂ ਉਹ ਮੋਨੇ ਜੇ ਬੰਦੇ ਵਿਆਹਾਂ ਵਿੱਚ ਗਾਤਰਾ ਪਾ ਕੇ ਨੱਚੀ ਜਾਂਦੇ ਕੱਢਾ ਯਾਰ ਸਿੱਖੀ ਦਾ ਮਜ਼ਾਕ ਢਾ ਰਹੇ ਤੁਸੀਂ ਲੋਕ ਕਦੋਂ ਲੋਕਾਂ ਨੂੰ ਤੁਹਾਨੂੰ ਸ਼ਰਮ ਆਊਗੀ ਯਾਰ ਖਾਦ ਹੋ ਗਈ ਬਾਰ-ਬਾਰ ਤੁਸੀਂ ਬੇਇੱਜ਼ਤੀ ਕਰਾ ਕੇ ਜਿਦਾਂ ਕਹਿੰਦੇ ਨਾ ਸਿਆਣੇ ਵੀ ਢੇੜੇ ਰੋੜੇ ਜਾਣ ਵਾਲੇ ਕੁੱਤੇ ਨੂੰ ਉਹਨੂੰ ਸਵਾਦ ਨਹੀਂ ਜਾਂਦਾ ਜ਼ੁਬਾਨ ਨੂੰ ਬਾਰ-ਬਾਰ ਭੈਪਾ ਜਾਂਦਾ ਉਹ ਗੱਲ ਤੁਹਾਡੀ ਹੋ ਗਈ ਆ ਕਿ ਬਾਰ-ਬਾਰ ਤੁਸੀਂ ਬੇਇੱਜ਼ਤੀ ਕਰਾ ਕੇ ਤੁਹਾਨੂੰ ਲੋਕਾਂ ਨੂੰ ਪਤਾ ਨਹੀਂ ਸਵਾਦ ਵੱਖਰਾ ਆਉਂਦਾ ਯਾਰ ਐਡੀ ਵੱਡੀ ਸ਼ਰਮਣੀ ਕਮੇਟੀ ਸੰਸਥਾ ਆ ਸਾਡੀ ਬੜੀ ਵੱਡੀ ਇੱਕ ਜ਼ਿੰਮੇਵਾਰੀ ਆ ਅਸੀਂ ਆਪਣੀ ਜ਼ਿੰਮੇਵਾਰੀ ਆ ਕਿਉਂ ਨਹੀਂ ਉਹਨੂੰ ਬਾਖੂਬੀ ਨਿਭਾਉਂਦੇ ਕਿਉਂ ਨਹੀਂ ਧਿਆਨ ਦਿੰਦੇ ਭਾਲ ਕੇ ਜਦਨ ਆਈ ਪਰ ਇਹ ਚੀਤੇ ਕਾਰਵਾਈਆਂ ਪਾਉਣੀਆਂ ਸ਼ੁਰੂ ਕਰਤੀਆਂ ਨਾ ਤੇ ਸ਼ਰਮਣੀ ਕਮੇਟੀ ਦੀਆਂ ਚੀਕਾਂ ਨਿਕਲੀਆਂ ਤੇ ਸ਼ਰਮਣੀ ਕਮੇਟੀ ਦੇ ਮੁੜ ਕੇ ਬਿਆਨ ਵੀ ਹੋਣੇ ਆ ਫਿਰ ਉਹਨਾਂ ਨੇ ਕਹਿਣਾ ਨਹੀਂ ਜੀ ਨਿਹੰਗ ਤੇ ਧੱਕਾ ਕਰਦੇ ਆ ਤੇ ਨਿਹੰਗ ਧੱਕਾ ਨਾ ਕਰਦੇ ਕੀ ਕਰਨ ਫਿਰ ਆਪਣੇ ਪਿਓ ਦੀ ਪਾਗਲ ਹੋਣ ਆਪਣੇ ਪਿਓ ਦੇ ਅੰਗ ਬਰੋੜੇ ਜਾਣ ਤੇ ਪੁੱਤ ਸਾਹਮਣੇ ਬੈਠੇ ਹੋਣ ਇਹੋ ਜਿਹੇ ਬੇਕਾਰਤ ਪੁੱਤਾਂ ਨੂੰ ਮਰ ਨਹੀਂ ਜਾਣ ਚਾਹੀਦਾ ਪੰਜਾਬ ਦੇ ਵਿੱਚ ਜਾਗਦੀਆਂ ਤਕਵੀਰਾਂ ਵਾਲੇ ਜਿਹੜੇ ਨਾ ਉਹ ਜਾਗੋ 7 ਤਰੀਕ ਨੂੰ ਪਿੰਡ ਭੋਵਾਲ ਗੁਰਦੁਆਰਾ ਸント ਖਾਲਸਾ ਵਿਖੇ ਆਪਾਂ ਇੱਕ ਸੰਗਤ ਦਾ ਇਕੱਠ ਕਰ ਰਹੇ ਜਿਹਦੇ ਵਿੱਚ ਭਾਈ ਗੁਰਿੰਦਰ ਸਿੰਘ ਜੀ ਗੋਰਾ ਗਿੱਲ ਇਥੇ 25-25 ਸਿੰਘਾਂ ਆਪਾਂ ਤਿਆਰ ਕਰਨੇ ਆ ਤਾਂ ਜੋ ਬੇਦਬੀ ਨੂੰ ਰੋਕਿਆ ਜਾ ਸਕੇ ਸੋ ਜਿਹੜੇ ਚਾਹਵਾਨ ਭਰਾਵਾ ਉਥੇ ਜ਼ਰੂਰ ਪਹੁੰਚਿਓ ਤੇ ਆ ਵੀਰ ਗੋਰੇ ਦੇ ਨਾਲ رابطہ ਕਰ ਲਿਓ ਬਾਕੀ ਭਾਈ ਵੇਖੋ ਦੁਕਾਨਾਂ ਦੇ ਗੁੜਕਰ ਸਾਹਿਬ ਜਿਹੜੇ ਰੱਖਿਆ ਇਹਨਾਂ ਨੂੰ ਚੁੱਪਚੀ ਬੀਤੇ ਤੁਹਾਨੂੰ ਇੱਕ ਵਾਰੀ ਬੇਨਤੀ ਕਰਦੇ ਦੂਜੀ ਵਾਰ ਬੇਨਤੀ ਨਹੀਂ ਕਰਨੀ ਇਹਨਾਂ ਨੂੰ ਸ਼ਰਮਣੀ ਕਮੇਟੀ ਨੂੰ ਸੌਂਬੋ ਤੁਹਾਡੇ ਵਾਸਤੇ ਗੱਲ ਨਹੀਂ ਕੋਈ ਮੁੜ ਕੇ ਤੁਹਾਡਾ ਕੋਈ ਨੁਕਸਾਨ ਹੋਇਆ ਪਰ ਚੀਕਾਂ ਨਾ ਮਾਰਿਓ ਕਕਾਰ ਜਿਹਨੂੰ ਦੇਣਿਆ ਵੇਖੋ ਬੰਦਾ ਸਾਫ ਸੂਰਤਾ ਕ ਨਹੀਂ ਉਦਾਂ ਮਾਇਆ ਪੈਸਿਆਂ ਦੇ ਚੱਕਰ ਤੁਸੀਂ ਬੰਦੇ ਨੂੰ ਜਿਹਨੂੰ ਮਰਜ਼ੀ ਕਕਾਰ ਦੇ ਦਿੰਨੇ ਆ ਜਿਹਨੂੰ ਮਰਜ਼ੀ ਕੁਰਬਾਨੀ ਦਾ ਗੁੜਕਾ ਦੇ ਦਿੰਨੇ ਆ ਯਾਰ ਸਿਕੰਦਰ ਸਿੰਘ ਪੀਪੀ ਨੇ ਉਹ ਜਦੋਂ ਵੀਡੀਓ ਸ਼ੇਅਰ ਕੀਤੀ ਨਾ ਯਾਰ ਬੜਾ ਬੜਾ ਦੁੱਖ ਲੱਗਾ ਮਾਨੂੰ ਚੱਕਰਾ ਗਿਆ ਯਾਰ ਇਹੋ ਜਿਹੇ ਬੰਦਾ ਕਰ ਸਾਡੇ ਸਾਹਮਣੇ ਕਰਕੇ ਪਕਾਵੇ ਬੇਸ਼ੱਕ ਸਾਰੀ ਉਮਰ ਕੱਟਣੀ ਪਵੇ ਪਰ ਬੰਦੇ ਦਾ ਸਿਰ ਲਾਵਾਂਗੇ ਆਪ ਕੋ ਇਹਨਾਂ ਵਤ ਜੇ ਹੈਗਾ ਪਿਓ ਦਾ ਪਤਾ ਇੰਨਾ ਗੁਰਬਾਣੀ ਦੇ ਗੁਰਕਾ ਸਾਹਿਬ ਲੈ ਕੇ ਸਾਡੇ ਸਾਹਮਣੇ ਪੈਰ ਰੱਖ ਕੇ ਪਕਾਵੇ ਪੇ ਦਸੀ ਇਹਨਾਂ ਨੂੰ ਪੀ ਇਹੀ ਮਰੇ ਨਹੀਂ ਇਹੀ ਜਿਉਂਦੇ ਆ ਭਾਈ ਆਪਣੇ ਪਿਓ ਵਾਤ ਨਹੀਂ ਜੇ ਕੁਝ ਕਰ ਸਕਦੇ ਜੇ ਆਪਣੇ ਪਿਓ ਵਾਤ ਨਹੀਂ ਜਿਉਣਾ ਯਾਰ ਫਿਰ ਪੰਥ ਵਾਤ ਤੇ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਪੰਥ ਸਾਡਾ ਗੁਰੂ ਆ ਜਿਸ ਗੁਰੂ ਦਾ ਨਾਮ ਲੈ ਕੇ ਪੰਥ ਜਿਉਂਦਾ ਹੈ ਜਿਸ ਗੁਰੂ ਦੇ ਕਰਕੇ ਪੰਥ ਨੇ ਕੁਰਬਾਨੀਆਂ ਕੀਤੀਆਂ ਤੇ ਯਾਰ ਜੇ ਗੁਰੂ ਸਾਡੇ ਦੇ ਉੱਤੇ ਵਾਰ-ਵਾਰ ਤਹਲੇ ਬੋਲੇ ਜਾਣਗੇ ਅੰਗ ਮਰੋੜੇ ਜਾਣਗੇ ਤੇ ਅਸੀਂ ਚੁੱਪ ਕਰਕੇ ਬੈਠੇ ਰਾਵਾਂਗੇ ਕਿਹੜੇ ਇਤਿਹਾਸ ਲਿਖਿਆ ਦੱਸੋ ਮੈਨੂੰ ਜਿਹੜੇ ਪੰਥਕ ਆਗੂ ਆ ਭਾਈ ਮੁੜ ਕੇ ਨਾ ਸਾਨੂੰ ਦੱਸਿਓ ਵੀ ਸਾਨੂੰ ਤੁਸੀਂ ਦੱਸਿਆ ਨਹੀਂ ਸਾਡੇ ਨਾਲ ਸਲਾਹ ਨਹੀਂ ਕੀਤੀ ਸੀ ਇੱਕ ਮਿੰਟ ਟਾਈਮ ਦਿੱਤਾ ਜੇ ਆਪੋ ਆਪਣੇ ਜੋ ਵੀ ਵਿਚਾਰ ਕਰਨੇ ਆ ਕਰੋ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਖੋ ਨਹੀਂ ਤੇ ਅਸੀਂ ਜਿੱਦਨ ਵੀ ਇੱਕ ਵਾਰੀ ਕਾਰਵਾਈ ਪਾਈ ਅੰਮ੍ਰਿਤਸਰ ਤੋਂ ਹੀ ਸਾਰੇ ਗੁਰਕਾ ਸਾਹਿਬ ਇੱਕ ਵਾਰੀ ਉੱਥੋਂ ਲੈ ਲੈਣੇ ਜਿਵੇਂ ਨਾ ਕੋਸਾਂ ਦੱਸਿਆ ਨਹੀਂ ਇਹ ਫੇਕ ਆਓਗੇ ਵੀ ਨੁਕਸਾਨ ਹੁੰਦਾ ਨੁਕਸਾਨ ਤੁਸੀਂ ਆਪ ਕਰਾਉਣਾ ਜੇ ਅਸੀਂ ਗੁਰੂਗਾਂ ਸਾਹਿਬ ਦੀ ਬੇਅਦਬੀ ਤੇ ਪੈਰ ਪੈ ਤੇ ਜਿਹੜੇ ਗੁਰਕਾ ਸਾਹਿਬ ਜਿਹੜੇ ਇਹਨਾਂ ਦੀ ਬੇਅਦਬੀ ਕਰ ਰਿਹਾ ਸਾਡੇ ਤੋਂ ਇਹ برداشت ਨਹੀਂ ਹੁੰਦਾ ਫਿਰ ਹੁਣ ਕਈਆਂ ਨੇ ਕਹਣਾ ਵੀ ਤੂੰ ਜ਼ਿਆਦਾ ਸਿੱਖਿਆ ਤੈਨੂੰ ਜ਼ਿਆਦਾ ਦਰਦ ਆ ਬਾਕੀਆਂ ਨੂੰ ਕੋਈ ਦਰਦ ਨਹੀਂ ਹਾਂ ਸਾਨੂੰ ਜ਼ਿਆਦਾ ਦਰਦ ਆ ਅਸੀਂ ਵਪਾਰ ਨਹੀਂ ਕਰਦੇ ਅਸੀਂ ਗੁਰੂ ਨੂੰ ਪਿਆਰ ਕਰਦੇ ਆ ਕਹਿੰਦੇ ਤੁਹਾਡੇ ਨੂੰ ਗੱਲਾਂ ਨਹੀਂ ਕਰਦੇ ਵੀ ਗੁਰੂ ਪ੍ਰਤਾਕਾ ਕਬੀਟਾ ਤੇ ਜਿੰਦਾ ਕਿਲੋ ਦਾ ਮਾਰ ਕੇ ਬਾਹਰ ਤੇ ਤੁਰੇ ਫਿਰਦੇ ਆ ਅਸੀਂ ਜੇ ਗੁਰੂ ਨੂੰ ਪਿਆਰ ਕਰਦੇ ਗੁਰੂ ਦਾ ਸਤਕਾਰ ਵੀ ਕਾਇਮ ਕਰਦੇ ਸਤਕਾਰ ਵਾਸਤੇ ਜੀਣਾ ਤੇ ਸਤਕਾਰ ਵਾਸਤੇ ਮਰਨਾ ਜੇਹੀ ਆਪਣੇ ਗੁਰੂ ਦਾ ਸਤਕਾਰ ਨਹੀਂ ਕਾਇਮ ਰੱਖਦਾ ਯਾਰ ਲਾੜਦਾ ਸਾਡੇ ਫਿਰ ਇਹਨਾਂ ਦੀਆਂ ਤਲਵਾਰਾਂ ਚੁੱਕੀ ਫਿਰਦੇ ਆ ਅਸਲਾ ਚੁੱਕੀ ਫਿਰਦੇ ਇਹ ਕਰਨਾ ਢੂਗੇ ਜਿਹਾ ਲੜਾ ਨੂੰ ਠੇਲੀ ਦਾ ਭਈਆ ਆਉਂਦਾ ਗੁੜਕਾ ਸਾਹਿਬ ਲੈ ਜਾਂਦਾ ਤੁਸੀਂ 5 ਰੁਪਇਆ 100 200 ਲਿਆ ਤੇ ਗੱਲੇ ਚ ਪਾਇਆ ਤੇ ਚਲੋ ਸਾਸਰੀ ਘਰ ਇੱਕ ਕਰਕੇ ਸਾਧਨ ਹੋ ਜਾਓ ਭਾਈ ਗੁਰਕਾ ਸਾਹਿਬ ਜਿਹੜਾ ਕੋਈ ਅਮਰਧਾਰੀ ਆ ਤੁਹਾਨੂੰ ਲੱਗਦਾ ਵਾ ਉਹ ਬੰਦੇ ਨੂੰ ਗੁਰਕਾ ਸਾਹਿਬ ਦਿਓ ਬਾਕੀ ਗੁਰਕਾ ਸਾਹਿਬ ਜਿਹਨੇ ਲੈ ਕੇ ਜਾਣਾ ਆਪਣਾ ਧਾਰ ਕਾਰਡ ਆਪਣੇ ਘਰ ਦਾ ਆਪਣਾ ਫੋਨ ਨੰਬਰ ਲਿਖਾ ਕੇ ਜਾਵੇ ਜਦੋਂ ਕਦੇ ਬੇਦਬੀ ਹੋਊਗੀ ਉਹਦੀ ਪੌਣਛਾੜ ਕੀਤੀ ਜਾਊਗੀ ਤੇ ਜਿਹਦੇ ਘਰੋਂ ਮੁਰਕੇ ਗੁਰਕਾ ਸਾਹਿਬ ਨਾ ਮਿਲਿਆ ਬੇਦਬੀ ਟੱਕਰੀ ਤੇ ਫੇਰ ਨਾ ਆਖਿਓ ਭਾਈ ਵੀ ਧੰਗ ਟੰਗਦੇ ਆ ਫੇਰ ਤੇ ਡੰਗਣਾ ਹੀ ਆ ਨਾ ਸਾਡੇ ਬਾਪੂ ਦੇ ਅੰਗ ਮਰੋੜੂਗਾ ਕੋਈ ਤੇ ਫੇਰ ਅਸੀਂ ਨਤਰਾਂ ਦੇ ਨਤਰਾਂ ਦੇ ਅਧਾਰਚ ਫੇਰ ਨੁਕਸਾਨ ਨਾ ਕਰਾਓ ਸਾਡੇ ਤੋਂ ਸਿੱਧੀ ਗੱਲ ਆ ਇਹ ਕਰਕੇ ਸ਼ਰਮਣੀ ਕਮੇਟੀ ਆਪਣੀ ਜ਼ਿੰਮੇਵਾਰੀ ਸਮਝੇ ਤੇ ਗੁਰਕਾ ਸਾਹਿਬ ਇਹਨਾਂ ਤੋਂ ਵਾਸਰਵੇ ਆਪਣੇ ਸੇਵਾਦਾਰਾਂ ਨੂੰ ਭੇਜ ਕੇ ਉੱਥੇ ਰੱਖੇ ਜਾਣ ਗੁਰਕਾ ਸਾਹਿਬ ਆਪਣੇ ਅੰਦਰ ਸ਼ਰਮਣੀ ਕਮੇਟੀ ਦੇ ਅੰਡਰ ਚ ਤੇ ਜਿਹੜੇ ਉੱਥੇ ਅਮਰਤ ਛਕਦੇ ਆ ਅਮਰਧਾਰੀ ਆ ਉਹਨਾਂ ਦਾ ਪੂਰਾ ਐਡਰੈਸ ਉਹਨਾਂ ਦੇ ਨੰਬਰ ਲਓ ਤੇ ਫਿਰ ਗੁਰਕਾ ਸਾਹਿਬ 이슈 ਕਰੋ ਉਹ ਯਾਰ ਤੁਸੀਂ ਲੋਕਾਂ ਨੇ ਵਪਾਰ ਬਣਾ ਲਿਆ ਗੁਰੂ ਦਾ ਜਿਹੜਾ ਮਰਜ਼ੀ ਆ ਜਾਂਦਾ ਬੇਅਦਬੀ ਕਰਕੇ ਗਾਂਹ ਜਾਂਦਾ ਸਾਡੇ ਵਾਲੇ ਵੀਡੀਓ ਪਾ ਦਿੰਦੇ ਚਾਰ ਦਿਨ ਸੋਗ ਹੁੰਦਾ ਪੰਜਵੇਂ ਦਿਨ ਫੇਰ ਭੁੱਲ ਜਾਂਦਾ ਮੈਨੂੰ ਲੱਗਦਾ ਇਹ ਅਣਕੀ ਸਾਹਿਬ ਇਹਦਾ ਇੱਕੋ ਹੀ ਰੋਕཐਾਮ ਆ ਵੀ ਜਿਹੜਾ ਹੁੰਦਾ ਨਾ ਉਹਨੂੰ ਬੰਦੇ ਨੂੰ ਬੰਦੇ ਦਾ ਪੁੱਤ ਬਣਾਉਣਾ ਪੈਣਾ। ਫੇਰੀ ਗੱਲ ਸੁਣ। ਭਾਈ ਜਿਹੜਾ ਸਾਡੇ ਰਿੱਕੇ ਆ ਗਿਆ ਫੇਰ ਇਹਨਾਂ ਆਖਿਓ। ਫੇਰ ਸਾਡਾ ਨੁਕਸਾਨ ਕੀਤਾ ਅਹੀਂ ਤੇ ਫੇਰ ਠੋਕ ਪਾ ਜਾ ਕੇ ਕਰਾਂਗੇ। ਅਸੀਂ ਲਾਈਵ ਔਰ ਰਿਕਾਰਡ ਕਹਿ ਰਹੇ ਆ। ਠੀਕ ਆ। ਭਾਵੇਂ ਪਰਚਾ ਹੋਵੇ ਤੇ ਭਾਵੇਂ ਚਰਚਾ ਹੋਵੇ ਬਾਅਦ ਚ ਕਰ ਲੈ ਪੁਲਿਸ ਪਰਚਾ। ਪਰ ਸਾਡੇ ਸਾਹਮਣੇ ਜਿੰਨੇ ਗੁਰੂਗੰਨ ਸਾਹਿਬ ਦੀ ਬੇਇੱਜ਼ਤੀ ਕੀਤੀ, ਗੁਰਕਾ ਸਾਹਿਬ ਦੀ ਬੇਇੱਜ਼ਤੀ ਕੀਤੀ ਭਾਈ ਅਸੀਂ ਨਹੀਂ ਜੇ ਬਖਸ਼ਣਾ। ਠੀਕ ਆ। ਜਿੰਨੇ ਬੇਇੱਜ਼ਤੀ ਕਰਨੀ ਚੁੱਪ ਕੇ ਟਿਕਟ ਟਿਕਾ ਕੇ ਨਾ ਤੋ ਤਿੱਤਰ ਹੀ ਹੋ ਸਾਨੂੰ ਲੱਗ ਗਿਆ ਅਸੀਂ ਨਹੀਂ ਜੇ ਬਖਸ਼ਣਾ ਸਿੱਧੀ ਗੱਲ ਸਾਡੇ ਨੂੰ ਠੋਕ ਵਜਾ ਕੇ ਆਪੋ ਆਪਣੇ ਟਿਕਾਣਿਆਂ ਤੇ ਆ ਜਾਓ ਹਰ ਸਿੱਖ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ ਆ ਆ ਭੱਤੀ ਕੋ ਨਹੀਂ ਕਰਨ ਜੋਗੇ ਸਾਨੂੰ ਦੱਸੋ ਨੰਬਰ ਅਸੀਂ ਪਾਇਆ ਉੱਤੇ ਪੱਕਾ ਤੁਸੀਂ ਜਦੋਂ ਦੱਸੋਗੇ ਅਸੀਂ ਤੁਹਾਡੇ ਕੋਲ ਪਹੁੰਚਾਂਗੇ ਸਾਡੀ ਮਜਬੂਰੀ ਨਹੀਂ ਹੋਣੀ ਚਾਹੀਦੀ ਕੋਈ ਵੀ ਹਾਂ ਕੋਈ ਅਸੀਂ ਉਥੇ ਕੋਟ ਕਚਹਿਰੀ ਚੋਈਏ ਤੇ ਤੁਸੀਂ ਸਾਨੂੰ ਫੋਨ ਲਾਉ ਚੁੱਕਿਆ ਨਾ ਜਾਵੇ ਤੇ ਮੁੜ ਕੇ ਤੁਸੀਂ ਕਹਿ ਦੋ ਵੀ ਹਾਂ ਵੀ ਬਾਬਾ ਨੇ ਕਹਿੰਦਾ ਇਹ ਤਾਂ ਸਾਨੂੰ ਅਸੀਂ ਫੋਨ ਕੀਤਾ ਮੁੜ ਕੇ ਜਵਾਬ ਨਹੀਂ ਦਿੱਤਾ ਮੈਂ ਵਾਰ-ਵਾਰ ਕਹਿੰਦਾ ਮੈਨੂੰ ਵਟਸਐਪ ਤੇ ਮੈਸੇਜ ਕਰੋ ਨਹੀਂ ਫੋਨ ਚੁੱਕਿਆ ਜਾਂਦਾ ਤੁਹਾਨੂੰ ਰਿਪਲਾਈ ਦਵਾਂਗਾ ਜਰੂਰ ਤੁਹਾਨੂੰ ਜਵਾਬ ਦਵਾਂਗਾ ਮੈਨੂੰ ਜਿੰਨੇ ਫੋਨ ਆਉਂਦੇ ਮੈਂ ਸਾਰਿਆਂ ਨੂੰ ਜਵਾਬ ਦੇਣਾ ਠੀਕ ਹੈ ਇਹ ਨਹੀਂ ਵੀ ਇੱਥੇ ਗੱਲ ਕਰਕੇ ਮੈਂ ਭੱਜ ਜਾਣਾ ਜਿੰਨੀ ਬਚੀ ਜ਼ਿੰਦਗੀ ਆ ਇਹਨੂੰ ਯਾਰ ਚੰਗੇ ਪਾਸੇ ਲਾ ਲਓ ਸਾਰੀ ਜ਼ਿੰਦਗੀ ਪੁੱਠੇ ਕੰਮ ਕਰਦਿਆਂ ਆਪਾਂ ਸਮਾਂ ਲਗਾ ਦੇਣਾ ਜਿਹੜੇ ਕੁਝ ਪਲ ਜ਼ਿੰਦਗੀ ਦੇ ਆ ਇਹਨੂੰ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਚਰਪਤ ਕਰ ਦਈਏ ਤੇ ਜਿਹੜੇ ਦੁਸ਼ਤ ਬੰਦੇ ਆ ਸਾਵਧਾਨ ਹੋ ਜਾਓ ਫੇਰ ਨਾ ਆਖਿਓ ਭਾਈ ਵੀ ਗੱਟਾ ਗਿਆ ਤੇ ਗੋਡਾ ਗਿਆ ਤੇ ਗਾਟਾ ਗਿਆ ਫੇਰ ਨਾ ਸਾਨੂੰ ਆਖਿਓ ਪੀ ਸਾਡੇ ਨਿਕ ਨਿਕ ਨਿਆਣੇ ਹੀ ਆ ਕਰਦਾ ਉਹ ਕਰਦਾ ਫਿਰ ਸਾਡੇ ਵਾਲੇ ਪ੍ਰਚਾਰ ਪ੍ਰਸਾਰ ਇਹ ਕਰਦੇ ਆ ਅਨਕੀ ਸਾਹਿਬ ਪੀ ਉਹਦੇ ਬੱਚੇ ਹੀ ਉਹ ਐ ਹੀ ਔ ਹੀ ਪੀ ਜਿਹਦੇ ਬੱਚੇ ਆ ਨਾ ਜਿਹਦਾ ਪਰਿਵਾਰ ਆ ਉਹ ਸੋਚ ਸਮਝ ਕੇ ਬੇਅਦਬੀ ਕਰੇ ਭਾਈ ਦੁਕਾਨ ਵਾਲਿਆਂ ਨੂੰ ਇੱਕ ਵਾਰੀ ਕਹਤਾ ਜੇ ਫੇਨਾਕ ਨੂੰ ਦੱਸਿਆ ਨਹੀਂ ਇੱਕ ਮਿੰਟ ਟਾਈਮ ਦਿੰਨੇ ਆ ਅੱਜ ਤੋਂ ਤਰੀਕ ਨੋਟ ਕਰ ਲਓ ਤੇ ਇਹੋ ਤਰੀਕ ਨੂੰ ਅਸੀਂ ਕਿਤੇ ਵੀ ਜਾ ਕੇ ਚੈੱਕ ਕਰ ਸਕਦੇ ਆ ਕਿ ਇਹ ਵੀ ਦੁਕਾਨ ਤੇ ਭਾਵੇਂ ਉਹ ਅੰਮ੍ਰਿਤਸਰ ਦੀ ਧਰਤੀ ਤੇ ਹੋਵੇ ਭਾਵੇਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਹੋਵੇ ਭਾਵੇਂ ਕਪੂਰਥਲਾ ਹੋਵੇ ਤੇ ਭਾਵੇਂ ਜਲੰਧਰ ਹੋਵੇ ਜਿੱਥੇ ਮਰਜੀ ਹੋਵੇ ਗੁਰੂ ਘਰਾਂ ਤੋਂ ਇਲਾਵਾ ਅਸੀਂ ਬਾਹਰ ਕਦੇ ਗੁਟਕਾ ਸਾਹਿਬ ਦੇਖ ਲਿਆ ਤੇ ਫੇਰ ਨਾ ਸਾਨੂੰ ਕਿਉਂ ਵੀ ਕਾਰਵਾਈ ਪਾਤੀ ਆ ਸਾਵਧਾਨ ਹੋ ਜੋ ਚੰਗੀ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿਵੇਂ ਦੋਸਤੋ ਇਸ ਸਖਸ ਨੇ ਗੁਟਕਾ ਸਾਹਿਬ ਦੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਦੋਸਤੋ ਬਹੁਤ ਵੱਡੀ ਘਟਨਾ ਵਾਪਰੀ ਹੈ ਦੋਸਤੋ ਪਰ ਦੋਸਤੋ ਸਾਡੀਆਂ ਵੱਡੀਆਂ ਐਜੀਪੀਸੀ ਕਮੇਟੀਆਂ ਅਤੇ ਸਿੱਖ ਜਥੇਬੰਦੀਆਂ ਦੋਸਤੋ ਚੁੱਪ ਬੈਠੀਆਂ ਨੇ ਕਿਵੇਂ ਦੋਸਤੋ ਆਇਦਨ ਬੇਅਦਬੀਆਂ ਘਟਨਾਵਾਂ ਹੋ ਰਹੀਆਂ ਨੇ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਵੀ ਨਿਹੰਗ ਸਿੰਘ ਵੀਰਾਂ ਨੇ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਹੁਤ-ਬਹੁਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ ਮੈਕਸ ਟੀਵੀ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ নোਟੀਫਿਕੇਸ਼ਨ ਆਲ ਦ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ-ਬਹੁ